ਮਿੰਟੂ ਜੀ, ਆਪਾਂ ਜਰਾ ਖਬਰਾਂ ਵੱਲ ਚੱਲ ਗਏ, ਉਸ ਤੋਂ ਪਹਿਲਾਂ ਇੱਕ ਜਰਾ ਟਵਿੱਟਰ ਵਾਲੇ ਪਾਸੇ ਨੂੰ ਝਾਤ ਮਾਰ ਗਏ, ਜਿਹੜਾ ਇਸ ਵੇਲੇ ਐਕਸ ਬਣਿਆ ਹੋਇਆ। ਉਹਦੇ ਤੇ ਦੱਸਦੇ ਕਹਿੰਦੇ ਕਿ ਬਈ ਜਿਹੜਾ ਭਾਜਪਾ ਦਾ UP ਦਾ ਕਾਡਰ ਹੈ ਮਿੰਟੂ ਜੀ, UP ਦੀ ਇਕਾਈ ਆ, ਉਹਦੇ ਟਵੀਟ ਦੀ ਬੜੀ ਚਰਚਾ ਹੁੰਦੀ ਪਈ ਹੈ ਮਿੰਟੂ ਜੀ, ਉਹ ਕੀ ਕਹਾਣੀ ਹੈ ਜਰਾ?
ਦੇਖੋ, ਕੱਲ ਸਾਰਾ ਦਿਨ ਉਹਦੀ ਚਰਚਾ ਹੁੰਦੀ ਰਹੀ ਆ, ਪਰ ਕਿਉਂਕਿ ਪੰਜਾਬ ਦੀ ਰਾਜਨੀਤੀ ਆਪਣੇ ਹਿਸਾਬ ਨਾਲ ਆਪਣੇ ਧੁਰੇ ਦੇ ਦੁਆਲੇ ਘੁੰਮਦੀ ਆ, ਸੋ ਕੁਝ ਗੱਲਾਂ ਹੈਗੀਆਂ ਨੇ ਜਿਨ੍ਹਾਂ ਤੇ ਚਰਚਾ ਹੋ ਜਾਂਦੀ ਆ, ਕੁਝ ਗੱਲਾਂ ਜਿਹੜੀਆਂ ਨੇ ਉਹ ਫਿਰ ਇਸੇ ਤਰ੍ਹਾਂ ਪਾਸੇ ਰਹਿ ਜਾਂਦੀਆਂ।
ਜੀ। ਜੀ।
ਤਾਂ ਹੁੰਦਾ ਕੀ ਹੈ ਕਿ kannauj kannauj ਤੋਂ ਐਤਕੀ ਲੜ ਰਿਹਾ ਹੈ ਅਖਿਲੇਸ਼ ਯਾਦਵ, ਦੂਸਰੇ ਪਾਸੇ ਭਾਜਪਾ ਦਾ ਉੱਥੇ ਉਮੀਦਵਾਰ ਆ ਸੁਬਰਤ।
ਜੀ। ਜੀ।
ਤਾਂ ਗੱਲ ਇਹ ਆ ਕਿ ਟੱਕਰ ਤੇ ਬਣੀ ਪਈ ਆ, ਇਹਦੇ 'ਚ ਤੇ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ ਹੈ। ਪਰ ਹੁੰਦਾ ਕੀ ਹੈ ਕਿ ਜੋ ਭਾਜਪਾ ਦਾ ਉਮੀਦਵਾਰ ਆ ਉਹ ਚਾਲੀ ਚਿੱਠੀਆਂ ਲਿਖਦਾ ਚੋਣ ਕਮਿਸ਼ਨ ਨੂੰ, ਹੇਰਾ ਫੇਰੀ, ਹੇਰਾ ਫੇਰੀ, ਹੇਰਾ ਫੇਰੀ, ਜਿਵੇਂ ਫਿਲਮ ਨਹੀਂ ਹੇਰਾ ਫੇਰੀ ਫਿਰ ਹੇਰਾ ਫੇਰੀ ਹੇਰਾ ਫੇਰੀ, ਮਤਲਬ ਕਿ ਉਹ ਚਾਲੀ ਚਿੱਠੀਆਂ ਚੋਣ ਕਮਿਸ਼ਨ ਨੂੰ ਲਿਖ ਕੇ ਕਹਿੰਦਾ ਕਿ ਹੇਰਾ ਫੇਰੀ ਹੋ ਰਹੀ ਆ, ਮਤਲਬ ਕਿ ਧੱਕੇਸ਼ਾਹੀ, ਹੇਰਾ ਫੇਰੀ ਵਗੈਰਾ ਵਗੈਰਾ।
ਜੀ। ਜੀ, ਜੀ,
ਤੇ ਇਹਦਾ ਮਤਲਬ ਇਹ ਹੈ ਕਿ ਉਹ ਆਪਣੀ ਕੰਪੇਨ ਨਹੀਂ ਸੀ ਵੇਖ ਰਿਹਾ, ਉਹ ਇਹ ਕੁਝ ਵੇਖ ਰਿਹਾ ਸੀ। ਜਿਹੜਾ ਬੰਦਾ ਚਾਲੀ ਚਿੱਠੀਆਂ ਚਾਲੀ ਚਿੱਠੀਆਂ ਲਿਖਦਿਆਂ ਲਿਖਦਿਆਂ ਤੇ ਉਦਾਂ ਹੀ ਹੱਥ ਥੱਕ ਜਾਂਦਾ ਮੇਰੇ ਵਰਗੇ ਦਾ, ਤੇ ਉਹਨੇ ਚਾਲੀ ਲਿਖੀਆਂ ਨੇ ਕੱਲ੍ਹ।
ਜੀ।
ਇਹ ਖਬਰ ਵੀ ਬੜੀ ਚਰਚਿਤ ਰਹੀ। ਦੂਸਰੇ ਪਾਸੇ ਜੋ ਭਾਰਤੀ ਜਨਤਾ ਪਾਰਟੀ ਦੀ ਇਕਾਈ ਆ, ਉਹਦਾ ਜਿਹੜਾ ਆਫੀਸ਼ੀਅਲ ਇਹ ਅਕਾਊਂਟ ਆ, ਇਹਦੇ ਤੋਂ ਮਤਲਬ ਕਿ ਇੱਕ ਟਵੀਟ ਕਹਿ ਲਓ ਜਾਂ ਐਕਸ ਕਹਿ ਲਓ, ਮੈਨੂੰ ਨਹੀਂ ਪਤਾ ਇਹਦੇ ਬਾਰੇ, ਤਾਂ ਉਹ ਜਿਹੜਾ ਉਹ ਪਾਇਆ ਜਾਂਦਾ ਉਹਦੇ ਤੇ ਲਿਖ ਕੇ, ਉਹਦੇ 'ਚ ਸਿੱਧੇ ਤੌਰ ਤੇ ਉਹ ਕੁਝ ਬੂਥਾਂ ਦਾ ਜ਼ਿਕਰ ਕਰਦੇ ਆ ਕਿ Booth Capturing ਹੋ ਰਹੀ ਆ ਤੇ ਜਿਹੜੇ ਸਿਪਾਹੀ ਗੁੰਡੇ ਆ, ਜਿਹੜੀ UP ਦੀ ਪੁਲਿਸ ਆ, ਉਹਨਾਂ ਦੇ ਅੱਗੇ ਨਤਮਸਤਕ ਹੋ ਗਈ।
ਜੀ। ਜੀ,
ਤੁਸੀਂ ਇਹ ਦੋ ਚੀਜ਼ਾਂ ਨੂੰ ਹੁਣ ਸੋਚ ਕੇ ਦੇਖੋ ਕਿ ਇਹ ਸਧਾਰਨ ਨਹੀਂ ਹੈ। ਪਹਿਲੀ ਗੱਲ ਕਿ ਭਾਜਪਾ ਦਾ ਉਮੀਦਵਾਰ ਚਿੱਠੀ ਤੇ ਚਿੱਠੀ ਲਿਖ ਰਿਹਾ ਹੈ, ਇੰਨੀਆਂ ਤੇ ਪੁਰਾਣੇ ਸਮੇਂ 'ਚ ਕਹਿ ਲਓ ਕਿ ਆਸ਼ਕ ਨਹੀਂ ਲਿਖਦੇ ਹੋਣੇ ਚਿੱਠੀਆਂ ਜਿੰਨੀਆਂ ਉਹਨੇ ਲਿਖ ਮਾਰੀਆਂ ਨੇ।
ਤੁਸੀਂ ਤਾਂ ਗਿਣਤੀ ਦੱਸ ਕੇ ਹੈਰਾਨ ਕਰ ਦਿੱਤਾ ਵੀ ਚਾਲੀ ਚਿੱਠੀਆਂ।
ਹਾਂਜੀ ਹਾਂਜੀ।
ਜੀ।
ਦੂਜੀ ਗੱਲ ਇਹ ਆ ਕਿ ਇਸ ਗੱਲ ਦੀ ਕੱਲ੍ਹ ਦੀ ਬੜੀ ਜ਼ਿਆਦਾ ਚਰਚਾ ਆ ਕਿ ਕੀ ogi Adityanath ਨੇ ਕੋਈ ਖੇਡ ਕਰ ਦਿੱਤੀ ਹੈ, ਖੇਲਾ ਹੋ ਗਿਆ, ਜਾਂ ogi Adityanath ਦਾ ਅਗਾਊ ਬੰਦੋਬਸਤ ਕੀਤਾ ਜਾ ਰਿਹਾ, ਕਿਉਂਕਿ ਜਿਹੜੀ ਪੁਲਿਸ ਐਵੇਂ ਮਤਲਬ ਕਿ ਬਿਨਾਂ ਗੱਲ ਤੋਂ ਹੀ ਗੋਲੀ ਮਾਰ ਦਿੰਦੀ ਹੈ ਉੱਥੇ, ਉਸ ਪੁਲਿਸ ਦੀ ਦੇਖ ਰੇਖ ਹੇਠ, ਨਿਗਰਾਨੀ ਹੇਠ ਜਿਹੜਾ ਇਲੈਕਸ਼ਨ ਚੱਲਦਾ ਪਿਆ, ਉਹਦੇ ਵਿੱਚ ਸਾਰਾ ਕੁਝ ਇਸ ਤਰ੍ਹਾਂ ਹੋ ਜਾਵੇ। ਚੋਣ ਕਮਿਸ਼ਨ ਉਹ ਤੁਹਾਨੂੰ ਸਿਜਦਾ ਕਰਦਾ, ਉਹ ਆਪ ਤੁਹਾਡੀ ਬੁੱਕਲ ਦੇ ਵਿੱਚ ਆ, ਪੁਲਿਸ ਉੱਥੇ ਤੁਹਾਡੀ, ਕੇਂਦਰ 'ਚ ਸਰਕਾਰ ਤੁਹਾਡੀ, ਤਾਂ Booth Capturing ਸਪਾਈ ਕਰ ਰਹੇ ਆ, ਸਮਾਜਵਾਦੀ ਇਹ ਕਰ ਰਹੇ ਆ। ਇਹ ਬੜੀ ਅਜੀਬੋ-ਗਰੀਬ ਜਿਹੀ ਪਰਿਸਥਿਤੀ ਬਣ ਗਈ ਆ। ਕਿਉਂਕਿ ਦੇਖੋ ਤੁਸੀਂ ਅਰਵਿੰਦ ਕੇਜਰੀਵਾਲ ਦੇ ਬਿਆਨ ਦਾ ਜ਼ਿਕਰ ਕੀਤਾ ਸੀਗਾ, ਉਸ ਦਿਨ ਜਿਹੜੀ ਗੱਲ ਰਹਿ ਗਈ ਸੀਗੀ, ਕਿਉਂਕਿ ਆਪਾਂ ਇੱਕ ਸੀਮਤ ਸਮੇਂ 'ਚ ਗੱਲ ਕਰਨੀ ਸੀਗੀ, ਤਾਂ ਇਹੀ ਸੀਗੀ ਕਿ ogi Adityanath ਨੂੰ ਗੁਜਰਾਤ ਲੌਬੀ ਨਿਬੇੜ ਦੇਵੇਗੀ, ਅਰਵਿੰਦ ਕੇਜਰੀਵਾਲ ਨੇ ਕਿਹਾ। ਹੁਣ UP ਦੇ ਵਿੱਚ ਇਹ ਤੁਸੀਂ ਵੇਖੋ ਕਿ ਇਹ ਆਮ ਜਿਹੜਾ ਹੈ ਨਾ ਮੈਸੇਜ ਹੇਠਾਂ ਤੱਕ ਆ ਕਿ ਜੇ ਤਗੜੀ ਮੈਜੋਰਟੀ ਦੇ ਨਾਲ Narendra Modi ਆ ਗਿਆ ਤੇ ਇਹਨੇ ਛੱਡਣਾ ਨਹੀਂ ਹੈ ਯੋਗੀ ਆਦਿੱਤਿਆਨਾਥ ਨੂੰ।
ਜੀ।
ਤਾਂ ਠਾਕੁਰ ਵੈਸੇ ਹੀ ਕਹਿ ਲਓ ਕਿ ਇਹਨਾਂ ਦੇ ਨਾਲ ਨਾਰਾਜ਼ ਨੇ, ਤਾਂ ਠਾਕੁਰਾਂ ਦਾ ਹੀ ਚੀਫ ਮਿਨਿਸਟਰ ਆ। ਤਾਂ ਇਸ ਕਰਕੇ ਉੱਥੇ ਹੁਣ ਇਹ ਪਤਾ ਨਹੀਂ ਮੈਨੂੰ ਕੀ ਹੋਇਆ ਕੀ ਨਹੀਂ ਹੋਇਆ, ਆਪਾਂ ਤਾਂ ਇੱਥੇ ਬੈਠੇ ਆ, ਪਰ ਕੁਝ ਲੋਕ ਇਹ ਕਹਿੰਦੇ ਆ ਕਿ ਸ਼ਾਇਦ ਯੋਗੀ ਆਦਿੱਤਿਆਨਾਥ ਜਾਂ ਠਾਕਰਾਂ ਨੇ ਆਪਣਾ ਖਿਲਾ ਕਰਤਾ ਹੈ। ਹੁਣ ਇਹਨਾਂ ਨੂੰ ਪਤਾ ਲੱਗ ਗਿਆ ਤੇ ਇਹ ਰੌਲਾ ਪਾ ਰਹੇ ਆ, ਤੇ ਗਾਂਹ ਹੋ ਸਕਦਾ ਆ ਕਿ ਆਪਣਾ ਕਹਿ ਲਓ ਕਿ ਬੰਦੋਬਸਤ ਵੀ ਕਰ ਰਹੇ ਹੋਣ ਕਿ ਜੇ ਇਲੈਕਸ਼ਨ ਹਾਰ ਜਾਂਦੇ ਆ kannauj ਵਾਲਾ ਤੇ ਕਹਿ ਦੇਣਗੇ ਕਿ ਇੱਥੇ ਤੇ ਧੱਕੇਸ਼ਾਹੀ ਹੋਈ ਆ, Booth Capturing ਹੋਈ ਆ, ਫਲਾਂ ਫਲਾਂ ਹੋਇਆ, ਸਭ ਕੁਝ ਹੋਇਆ।
ਜੀ ਜੀ
ਤਾਂ ਇਹ ਕੱਲ੍ਹ ਦਾ ਜਿਹੜਾ ਇਹਨਾਂ ਦਾ ਟਵੀਟ ਸੀਗਾ ਉਹ ਬਹੁਤ ਜ਼ਿਆਦਾ ਚਰਚਿਤ ਆ। ਹੁਣ ਇਹ ਪਤਾ ਨਹੀਂ ਕਿ ਕੀ ਯੋਗੀ ਆਦਿੱਤਿਆਨਾਥ ਨੇ ਕੋਈ ਖੇਲਾ ਵਾਕਿਆ ਅਸਲੀਅਤ ਦੇ ਵਿੱਚ ਕੀਤਾ, ਕਿਉਂਕਿ ਉੱਥੇ ਸਾਰੇ ਇਕੱਠੇ ਹੋਏ। ਅੱਛਾ, ਇਕੱਲਾ ਇਹ ਨਹੀਂ ਹੈ, ਜੇ ਤੁਸੀਂ ਹੋਰ ਵੇਖੋਗੇ ਤਾਂ ਕੁਰਮੀ ਆ, ਨਿਸ਼ਾਦ ਆ, ਬਹੁਤ ਮਤਲਬ ਕਿ ਉੱਥੇ ਕਹਿ ਲਓ ਕਿ ਵੀ ਇਹੋ ਸੰਦੇਸ਼ ਜਿਹੜਾ ਨਾ ਹੇਠਾਂ ਤੱਕ ਹੈਗਾ ਕਿ ਬਈ ਜੇ ਇਹ ਤਗੜੀ ਮੈਜੋਰਟੀ ਦੇ ਨਾਲ ਆ ਗਏ ਤੇ ਯੋਗੀ ਆਦਿੱਤਿਆਨਾਥ ਵਾਸਤੇ ਖੈਰ ਇੱਥੇ ਨਹੀਂ ਹੈਗੇ, ਇਹਨਾਂ ਨੇ ਇਹਨੂੰ ਚੋਪੜ ਦੇਣਾ ਤੇ ਇਹਨੂੰ ਬਚਾਓ।
ਜੀ। ਜੀ
ਮਤਲਬ ਕਿ ਉਹ ਸਿੱਧਾ ਹੀ ਕਹਿ ਰਹੇ ਆ ਕਿ Narendra Modi ਨੂੰ ਹਰਾਓ ਤੇ ਯੋਗੀ ਨੂੰ ਬਚਾਓ। ਹੁਣ ਜਾਂ ਇਹ ਇਹ ਉਸੇ ਕਸ਼ਮਕਸ਼ ਦਾ ਹਿੱਸਾ ਹੈ ਜਾਂ ਵਾਕਿਆ ਕੁਝ ਇਸ ਤਰ੍ਹਾਂ ਦਾ ਖੇਲਾ ਹੋਇਆ, ਸਮਝ ਤੋਂ ਪਰੇ ਹੈ, ਪਰ ਬਹੁਤ ਕੱਲ੍ਹ ਦੀ ਇਹਦੀ ਚਰਚਾ ਹੋਈ ਆ।
ਜੀ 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 ਚਰਚਾ ਬਹੁਤ ਹੁੰਦੀ ਪਈ ਹੈ ਜੀ। ਤਾਂ ਇਹਦੇ ਨਾਲ ਹੀ ਆਪਾਂ ਬਈ ਜਰਾ ਆਈਏ ਮਿੰਟੂ ਜੀ ਪੰਜਾਬ ਵੱਲ, ਕਿਉਂਕਿ ਸਮਾਂ ਨਿਕਲਦਾ ਜਾ ਰਿਹਾ ਜੀ। ਇੱਧਰ ਇੱਕ ਵੀਰ ਦਾ ਹੋਰ ਕਮੈਂਟ ਹੈ ਮਿੰਟੂ ਜੀ, ਮੈਂ ਉਹ ਲੈਣਾ ਚਾਹੂੰਗਾ ਜੀ। ਐਚ ਮੈਨ ਦੇ ਨਾਮ ਤੋਂ ਆਈਡੀ ਆ। ਇਹ ਕਹਿੰਦੇ ਜੀ ਕਿ ਮੈਂ ਪੰਜਾਬ ਦੇ ਵਿੱਚ ਲਾਈ ਮਿੰਟੂ ਜੀ ਫੈਕਟਰੀ ਫੈਕਟਰੀ ਲਾਉਣ ਲਈ ਸੀ, ਉਹਦੇ ਲਈ ਮੈਂ ਕਨੈਕਸ਼ਨ ਅਪਲਾਈ ਕੀਤਾ ਹੋਇਆ ਪਾਵਰ ਦਾ, ਬਿਜਲੀ ਕਨੈਕਸ਼ਨ। ਬਾਕੀ ਸਾਰੀਆਂ ਐਨਓਸੀਜ਼ ਲੈ ਲਈਆਂ, ਬਟ ਮੇਰਾ ਸਰਟੀਫਿਕੇਟ ਇਲੈਕਸ਼ਨ ਕਰਕੇ ਡਿਊ ਆ। ਹੁਣ ਮੈਨੂੰ ਕਿਤੇ ਮੇਰੀ ਸੁਣਵਾਈ ਨਹੀਂ ਹੋ ਰਹੀ। ਮੇਰਾ ਕਹਿੰਦੇ ਕਿ ਬਈ ਕਨੈਕਸ਼ਨ ਨਹੀਂ ਲੱਗ ਰਿਹਾ। ਈਵਨ ਕਹਿੰਦੇ ਜਿਹੜਾ ਇਨਵੈਸਟ ਪੰਜਾਬ ਆ ਨਾ, ਮੈਂ ਉਹਦੇ ਲਈ ਵੀ ਫਾਈਲ ਅਪਲਾਈ ਕੀਤੀ ਸੀ, ਤੇ ਮੈਨੂੰ ਮੇਰੇ ਨਾਲ ਦੇ ਸਲਾਹ ਦਿੰਦੇ ਪਏ, ਕਹਿੰਦੇ UP ਲਾ ਲੈਂਦਾ ਤਾਂ ਵਧੀਆ ਸੀ ਫੈਕਟਰੀ, ਕਹਿੰਦੇ ਕਿ ਯਾਰ।
ਨਹੀਂ ਦੇਖੋ, ਤੇ ਮਾਨ ਸਾਹਿਬ ਤੇ ਹਰ ਇੱਕ ਗੱਲ ਤੇ ਕਹਿੰਦੇ ਆ ਕਿ ਮੈਂ ਗ੍ਰੀਨ ਅਸਟਾਮ ਲਾਤਾ, ਮੈਂ ਸਾਰੇ ਜਿਹੜੇ ਚੱਕਰ ਸੀਗੇ ਉਹ ਨਿਬੇੜ ਦਿੱਤੇ ਆ, ਯਾਨੀ ਸਿੰਗਲ ਵਿੰਡੋ 'ਚ ਹੀ ਕੰਮ ਹੋ ਜਾਏਗਾ।
ਜੀ, ਜੀ, ਜੀ।
ਤੇ ਮਾਨ ਸਾਹਿਬ ਨੂੰ ਫਿਰ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਨਾ ਕਿ ਸਿੰਗਲ ਵਿੰਡੋ ਖੋਲ੍ਹ ਕੇ ਤੇ ਤੁਸੀਂ ਸੌ ਨਹੀਂ ਸਕਦੇ।
ਜੀ
ਜੇ ਤੁਸੀਂ ਹੁਣ ਘਰ 'ਚ ਟੋਕਾ ਲਾ ਲਿਆ, ਹੱਥੀ ਪਾ ਲਈ ਆ, ਟੋਕਾ ਆਪਣੇ ਆਪ ਥੋੜ੍ਹੀ ਗਿੜੀ ਜਾਏਗਾ।
ਜਾਂ ਤੇ ਮੋਟਰ ਲਾਓਗੇ, ਫੀਟਰ ਰੱਖੋਗੇ ਜਾਂ ਮੋਟਰ ਰੱਖੋਗੇ, ਜਾਂ ਆਪ ਬਾਹਾਂ ਦਾ ਜ਼ੋਰ ਵਿਖਾਉਣਾ ਪਏਗਾ ਕਿ ਉਹ ਆਪਣੇ ਆਪ ਥੋੜ੍ਹੀ ਪੱਠੇ ਕੁਤਰ ਦੇਗਾ।
ਜੀ, ਹਾਂ, ਜਾਂ ਆਪ ਖਪਣਾ ਪੈਣਾ। ਜੀ ਜੀ ਜੀ
ਤੁਸੀਂ ਸਿੰਗਲ ਵਿੰਡੋ ਖੋਲ੍ਹ ਕੇ ਤੇ ਤੁਸੀਂ ਆਪ ਸੌਂ ਗਏ ਜੇ, ਪਤਾ ਤੇ ਕਰੋ ਕਿ ਕਿਸ ਤਰ੍ਹਾਂ ਚੱਲ ਰਹੀ ਹੈ ਐਨ ਓ ਸੀ। ਜਿਹੜੇ ਇਸ ਤਰ੍ਹਾਂ ਦੇ ਇਨਵੈਸਟਰਸ ਨੇ, ਜਿਹੜੇ ਇਸ ਤਰ੍ਹਾਂ ਦੇ ਬਈ ਛੋਟੇ ਕਾਰੋਬਾਰੀ ਜਾਂ ਨਵੇਂ ਕਾਰੋਬਾਰੀ ਆ, ਤੁਸੀਂ ਉਹਨਾਂ ਦੀ ਫੀਡਬੈਕ ਤੇ ਲਵੋ ਨਾ। ਫੀਡਬੈਕ ਆ ਕੇ ਕਿੱਥੇ ਦੇ ਰਹੇ ਆ? ਮੀਡੀਆ ਕੋਲ। ਇਹਦਾ ਮਤਲਬ ਹੈ ਕਿ ਉਹਨਾਂ ਦੀ ਸੁਣਵਾਈ, ਉਹਨਾਂ ਦੀ ਫੀਡਬੈਕ ਦੀ ਵੀ ਸੁਣਵਾਈ ਨਹੀਂ ਹੈਗੀ ਕਿਤੇ, ਤਦ ਹੀ ਉਹ ਇੱਥੇ ਆ ਰਹੇ ਨੇ ਨਾ।
ਜੀ ਜੀ ਹਾਂ, ਪਹਿਲਾਂ ਕਿਤੇ ਵਿਚਾਰੇ ਨੇ ਸੁਣਵਾਈ ਕੀਤੀ ਹੋਣੀ ਕਿ ਹੋ ਜੇ ਕਿਤੇ ਨਾ ਕਿਤੇ ਯਾਰ ਗੱਲਬਾਤ ਬਣ।
ਕਿ ਦਰਖੁਆਸਤ ਕੀਤੀ ਹੋਏਗੀ, ਕਿਤੇ ਕੰਪਲੇਂਟ ਕੀਤੀ ਹੋਏਗੀ ਜਾਂ ਜਾ ਕੇ ਦੱਸਿਆ ਹੋਏਗਾ।
ਜੀ
ਜਦੋਂ ਚਾਰ ਚੁਫੇਰਿਓਂ ਨਕਾਰਾਤਮਕ ਨਕਾਰਾਤਮਕ ਚੀਜ਼ਾਂ ਮੱਥੇ ਲੱਗਦੀਆਂ ਨੇ ਤੇ ਫੇਰ ਹੀ ਬੰਦਾ ਜਾ ਕੇ ਰੌਲਾ ਪਾਉਂਦਾ।
ਜੀ
ਤਾਂ ਗੱਲ ਇਹ ਆ ਕਿ ਆ ਤੁਸੀਂ ਵੇਖ ਲਓ, ਆਹੀ ਚੀਜ਼ਾਂ ਲਈ ਤੇ ਰੋਂਦੇ ਹਾਂ ਅਸੀਂ, ਆਹੀ ਚੀਜ਼ਾਂ ਵਾਸਤੇ ਤੇ ਰੋਂਦੇ ਹਾਂ ਕਿ ਬਈ ਗੱਲ ਇਹ ਆ ਕਿ ਗੁਲਾਬ ਜਾਮਣ ਗੁਲਾਬ ਜਾਮਣ ਆਖਣ ਦੇ ਨਾਲ ਮੂੰਹ ਮਿੱਠੇ ਨਹੀਂ ਹੁੰਦੇ। ਉਹ ਗੁਲਾਬ ਜਾਮਣ ਬਣਾਉਣਾ ਪੈਂਦਾ, ਖਾਣਾ ਪੈਂਦਾ, ਚੱਖਣਾ ਪੈਂਦਾ, ਤਦ ਹੀ ਜਾ ਕੇ ਮੂੰਹ 'ਚ ਮਿਠਾਸ ਆਉਂਦੀ ਆ। ਗੱਲਾਂ ਕਹਿਣ ਨੂੰ ਤੇ ਇੱਕ ਰੋਡ ਸ਼ੋਅ ਦੇ ਵਿੱਚ ਇਹ ਪਤਾ ਨਹੀਂ ਕਿੰਨੀਆਂ ਕੋਈ ਯੱਬਲੀਆਂ ਮਾਰ ਜਾਂਦੇ ਆ, ਕਿੰਨੇ ਕੋਈ ਟਰਪਲ ਮਾਰ ਜਾਂਦੇ ਆ। ਮੈਂ ਉੱਧਰ ਨਹੀਂ ਜਾਂਦਾ। ਮੁੱਖ ਮੰਤਰੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇਹਨਾਂ ਨੇ ਜਿੰਨੇ ਵੀ ਪੰਜਾਬ ਦੇ ਮੁੱਖ ਮੰਤਰੀ ਆ, ਇਹ ਉਹਨਾਂ ਸਾਰਿਆਂ ਦੇ ਵਿੱਚੋਂ ਕਹਿ ਲਓ ਕੱਲੀ ਜੁਮਲੇਬਾਜ਼ੀ 'ਚ ਹੀ ਨਹੀਂ, ਇਹਨਾਂ ਦਾ ਜਿਹੜਾ ਕੈਮਰਾ ਪਿਆਰ ਆ, ਉਹ ਕੈਮਰਾ ਪਿਆਰ ਵੀ ਰਿਕਾਰਡ ਤੋੜਿਆ ਇਹਨਾਂ ਦਾ। ਜਿਵੇਂ ਉੱਤੇ ਮੋਦੀ ਸਾਹਿਬ ਨੇ, ਇਹ ਇਹਨਾਂ ਤੇ ਕੈਮਰੇ ਘੁੰਮਦੇ ਰਹਿਣੇ ਚਾਹੀਦੇ ਆ।
ਜੀ,
ਇਹਨਾਂ ਨੂੰ ਮਾਈਕ ਜਿਹੜਾ ਹੈ ਉਹ ਕਹਿ ਲਓ ਕਿ ਚੱਲਦਾ ਮਿਲਣਾ ਚਾਹੀਦਾ।
ਪਰ ਉੱਥੇ ਸਵਾਲ ਨਾ ਕੋਈ ਕਰੇ।
ਤਾਂ ਬਸ ਉਹ ਬਸ ਇਹਨਾਂ ਦਾ ਰਸਤਾ ਜਿਹੜਾ ਉਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਵਨ ਵੇ ਹੀ ਆ, ਟ੍ਰੈਫਿਕ ਵਨ ਵੇ ਹੀ ਚੱਲੇਗਾ।
ਜੀ,
ਸੋ ਗੱਲ ਇਹ ਆ ਕਿ ਤੁਸੀਂ ਇਹ ਜਦੋਂ ਜਾਂਦੇ ਹੋ, ਚਲੋ ਕਿਤੇ ਸਾਹਮਣੇ ਤਾਂ ਸਵਾਲ ਜਵਾਬ ਕੀ ਕਰਨੇ, ਕਿਤੇ ਲੁਕ ਛਿਪ ਕੇ ਫੀਡਬੈਕ ਲੈ ਲਿਆ ਕਰੋ। ਲੁਧਿਆਣੇ ਆਏ ਹੋ ਤੁਸੀਂ ਤਾਂ ਲੁਧਿਆਣੇ ਕਾਰੋਬਾਰੀ ਤੇ ਉੱਥੇ ਬੈਠੇ ਸਾਰੇ, ਤੁਸੀਂ ਕੋਈ ਚਾਰ ਬੰਦੇ ਸੱਦ ਕੇ ਪੁੱਛ ਲਓ।
ਮੈਨੂੰ ਲੱਗਦਾ ਵਲੰਟੀਅਰ ਬੁਲਾ ਲੈਣ ਨਾ, ਛੋਟੇ ਛੋਟੇ ਵਲੰਟੀਅਰ ਸੱਦ ਲੈਣ ਮਿੰਟੂ, ਜੋ ਵੀ ਸਮੱਸਿਆਵਾਂ ਦੱਸ ਦੇਣਗੇ,
ਹਾਂਜੀ ਹਾਂ ਬਿਲਕੁਲ, ਜਿਹੜੇ ਵਲੰਟੀਅਰ ਆ ਤੁਸੀਂ ਉਹਨਾਂ ਤੋਂ ਪੁੱਛ ਲਓ ਕਿ ਯਾਰ ਇੱਥੇ ਕੀ ਕੁਛ ਆ।
ਕਿਉਂਕਿ ਲੋਕ ਟੀਚਰ ਉਹਨਾਂ ਨੂੰ ਕਰਦੇ ਵਿਚਾਰਿਆਂ ਨੂੰ।
ਅੱਛਾ, ਐਨ ਓ ਸੀ ਦਾ ਪੰਗਾ ਤੇ ਸਾਰੇ ਪੰਜਾਬ 'ਚ ਹੀ ਆ। ਇਹ ਕਹਿੰਦੇ ਜੀ ਐਨ ਓ ਸੀ ਖਤਮ ਕਰ ਦਿੱਤੀ ਹੈ, ਤੇ ਤੁਹਾਨੂੰ ਪਤਾ ਚੰਡੀਗੜ੍ਹ ਹਰਿਆਣਾ ਹਾਈ ਕੋਰਟ ਦਾ, Punjab and Haryana high court ਦਾ ਇੱਕ ਯੱਬੂ ਹੈ, ਐਨ ਓ ਸੀ ਹਾਲੇ ਵੀ ਉਹ ਪੰਗਾ ਆ ਜਿਹੜੀ ਐਨ ਓ ਸੀ ਲੱਗਦੀ ਹੈ ਪ੍ਰਾਪਰਟੀ ਦੇ ਨਾਲ।
ਜੀ ਜੀ
ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹਨਾਂ ਦਾ ਪੱਕਾ ਹੱਲ ਕਰੋ। ਇਸ ਤਰ੍ਹਾਂ ਜਿਹੜਾ ਵੀ ਕੋਈ ਬੰਦਾ ਹੈ ਨਿਰਾਸ਼ ਹੋ ਕੇ ਜਦੋਂ UP ਵੱਲ ਜਾਏਗਾ, ਹਿਮਾਚਲ ਵੱਲ ਜਾਏਗਾ, ਉਹਦਾ ਘਾਟਾ ਕਿਹਨੂੰ ਪੈਣਾ? ਘਾਟਾ ਪੰਜਾਬ ਨੂੰ ਪੈਣਾ, ਪੰਜਾਬ ਦੀਆਂ ਪੀੜ੍ਹੀਆਂ ਨੂੰ ਪੈਣਾ।